ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਬ੍ਰੈਗਜ਼ਿਟ ਤੋਂ ਪਹਿਲਾਂ ਇੰਗਲੈਂਡ ਵਿੱਚ ਕਾਫੀ ਲੋਕ ਦੂਸਰੀਆਂ ਕੰਟਰੀ 'ਚੋਂ ਆਏ ਸੀ, ਖਾਸ ਕਰਕੇ ਜਿਹੜੇ ਇੰਡੀਅਨ ਸੀ। ਇਹ ਲੋਕ ਪੁਰਤਗਾਲ ਤੋਂ ਅਤੇ ਇਟਲੀ ਤੋਂ ਬਹੁਤ ਲੋਕ ਆਏ ਸੀ ਇੱਥੇ। ਉਹਦੇ ਦੋ ਤਿੰਨ ਕਾਰਨ ਹੈਗੇ ਸੀ। ਪੁਰਤਗਾਲ ਦੇ ਵਿੱਚ ਇਨਕਮ ਥੋੜ੍ਹੀ ਘੱਟ ਸੀ, ਇਟਲੀ 'ਚ ਵੀ ਉਹ ਹਾਲ ਸੀ। ਫਿਰ ਦੂਸਰਾ ਕਾਰਨ ਕੀ ਸੀ? ਉਹਨਾਂ ਮੁਲਕਾਂ ਦੇ ਮੁਕਾਬਲੇ ਇੰਗਲੈਂਡ ਦੇ ਵਿੱਚ ਬੈਨੀਫਿਟ ਜ਼ਿਆਦਾ ਮਿਲਦੇ ਸੀ, ਕੰਮ ਦੇ ਚਾਂਸਿਸ ਜ਼ਿਆਦਾ ਹੈਗੇ ਸੀ, ਫੈਮਿਲੀ ਵਾਲੇ ਬੰਦੇ ਹੋਰ ਮੋਹ ਸੀ, ਇੱਥੇ ਇੰਗਲਿਸ਼ ਚੱਲਦੀ ਸੀ। ਇਸ ਕਰਕੇ ਵੀ ਇੱਥੇ ਕਾਫੀ ਲੋਕ ਆ ਗਏ ਸੀ। ਲੇਕਿਨ ਜਦੋਂ ਦਾ ਬ੍ਰੈਗਜ਼ਿਟ ਹੋਇਆ, ਉਸ ਤੋਂ ਬਾਅਦ ਪੁਰਤਗਾਲ ਦੇ ਲੋਕਾਂ ਦਾ, ਇਟਲੀ ਦੇ ਲੋਕਾਂ ਦਾ ਇੱਥੇ ਆਉਣਾ ਹੋ ਗਿਆ ਬੰਦ। ਉਹ ਫਿਰ ਦੂਸਰੀਆਂ ਕੰਟਰੀ ਜਾਣਾ ਸ਼ੁਰੂ ਕਰਤਾ ਹੈ। ਅਸੀਂ ਪਿੱਛੇ ਜਰਮਨੀ ਗਏ ਸੀ, ਉੱਥੇ ਸਾਨੂੰ ਬਹੁਤ ਲੋਕ ਮਿਲੇ ਜਿਹੜੇ ਪੁਰਤਗਾਲ ਤੋਂ ਸ਼ਿਫਟ ਹੋਏ ਸੀ। ਡੈਨਮਾਰਕ ਬੜੇ ਲੋਕ ਗਏ ਵੇ, ਫਿਨਲੈਂਡ ਲੋਕ ਬੜੇ ਗਏ ਵੇ। ਯਾਨੀ ਕਿ ਜਿੱਥੇ ਵੀ ਕਿਸੇ ਦਾ ਲਿੰਕ ਹੈਗਾ, ਉਹ ਪੁਰਤਗਾਲ ਤੋਂ ਸ਼ਿਫਟ ਹੋ ਗਏ ਵੇ। ਇਟਲੀ ਤੋਂ ਜ਼ਿਆਦਾ ਜਿਹੜੇ ਲੋਕ ਬਦਲੇ ਸੀ, ਉਹ ਜ਼ਿਆਦਾ ਇੰਗਲੈਂਡ ਹੀ ਆਏ ਸੀ। ਲੇਕਿਨ ਪੁਰਤਗਾਲ ਤੋਂ ਲੋਕ ਜਿਹੜੇ ਬਦਲੇ, ਉਹ ਤਕਰੀਬਨ ਕਾਫੀ ਯੂਰਪ 'ਚ ਛਾ ਗਏ ਸੀ, ਚਲੇ ਗਏ ਵੇ। ਹਰ ਇੱਕ ਨੇ ਆਪਣਾ, ਕਿਸੇ ਨੇ ਆਪਣਾ ਬਿਜ਼ਨਸ ਕਰ ਲਿਆ, ਕਿਸੇ ਨੇ ਜੋਬ ਲੱਭ ਲਈ ਹੈ। ਲੇਕਿਨ ਜਦੋਂ ਵੀ ਇੱਥੇ ਆਏ ਵੀ ਨਾ, ਉਹ ਆਏ ਆਪਣੇ ਪੁਰਤਗਾਲ ਦਾ ਪਾਸਪੋਰਟ ਲੈ ਕੇ ਆਏ ਸੀ। ਇਟਲੀ ਵਾਲੇ ਲੋਕ ਬਦਲੇ, ਉਹ ਵੀ ਪਾਸਪੋਰਟ ਲੈ ਕੇ ਆਏ ਸੀ। ਤਪੱਸਿਆ ਤਾਂ ਉਹਨਾਂ ਨੇ ਬੜੀ ਕੀਤੀ ਹੈ ਨਾ। ਜਿਹੜੇ ਲੋਕ ਪੁਰਤਗਾਲ ਤੋਂ ਬਦਲੇ ਵੇ, ਉਹਨਾਂ ਵੀ ਜ਼ਿੰਦਗੀ ਦੇ 5-6 ਸਾਲ ਉੱਥੇ ਰਹੇ ਵੇ, ਪਾਸਪੋਰਟ ਲਿਆ, ਫਿਰ ਆਏ ਵੇ। ਜਿਹੜੇ ਇਟਲੀ 'ਚੋਂ ਆਏ ਵੇ, ਉਹਨਾਂ ਨੇ 10-12 ਸਾਲ, ਕਿਸੇ ਨੇ 14 ਸਾਲ ਉੱਥੇ ਰਹੇ ਵੇ, ਫੈਮਿਲੀ ਸੈੱਟ ਕੀਤੀ ਹੈ। ਜਦੋਂ ਦਾ ਪਾਸਪੋਰਟ ਮਿਲਿਆ, ਉਸ ਤੋਂ ਬਾਅਦ ਇੰਗਲੈਂਡ 'ਚ ਆਏ ਵੇ। ਇਸ ਕਰਕੇ ਕਿਤੇ ਵੀ ਜਦੋਂ ਆਦਮੀ ਜਾਂਦਾ ਨਾ, ਉਹ ਘਰੋਂ ਸੋਚ ਕੇ ਆਵੇ, ਮੈਨੂੰ ਘੱਟ ਤੋਂ ਘੱਟ 6-7 ਸਾਲ ਸਟਰਗਲ ਕਰਨੀ ਪੈਣੀ ਹੈ, ਕਈ ਥਾਵਾਂ 'ਤੇ ਵੱਧ ਵੀ। ਹੁਣ ਕਈ ਲੋਕ ਕੀ ਕਰਦੇ ਵੀ, ਜਦੋਂ ਇੰਡੀਆ ਤੋਂ ਆਉਂਦੇ ਵੇ ਨਾ, ਉਹ ਕਾਹਲੇ ਪੈ ਜਾਂਦੇ ਵੇ। ਉਹ ਸੋਚਦੇ ਵੀ ਫਟਾਫਟ ਸਾਡਾ ਸਾਲ 2 ਸਾਲ 'ਚ ਹੀ ਕੰਮ ਬਣ ਜਾਵੇ, ਸਾਡੇ ਹੱਥ 'ਚ ਵੀ ਯੂਰਪ ਦਾ ਪਾਸਪੋਰਟ ਆ ਜਾਵੇ, ਅਸੀਂ ਵੀ ਘੁੰਮੀਏ ਫਿਰੀਏ, ਜਿਹੜੀ ਮਰਜ਼ੀ ਜਾ ਕੇ ਕੰਟਰੀ ਕੰਮ ਕਰੀਏ। ਉਹ ਇਹ ਨਹੀਂ ਸੋਚਦੇ ਵੀ ਜਿਹੜੇ ਲੋਕ ਇੱਥੇ ਦੂਸਰੀਆਂ ਕੰਟਰੀ 'ਚ ਮੂਵ ਹੋਏ ਵੇ, ਉਹਨਾਂ ਨੇ ਆਪਣੀ ਜ਼ਿੰਦਗੀ ਦੇ 6-7 ਸਾਲ ਜਾਂ 10 ਸਾਲ, 12 ਸਾਲ ਉਸ ਮੁਲਕ 'ਚ ਮਿਹਨਤ ਕੀਤੀ ਹੈ, ਸਟਰਗਲ ਕੀਤੀ ਹੈ, ਪਾਸਪੋਰਟ ਲਿਆ। ਪਾਸਪੋਰਟ ਐਵੇਂ ਤਾਂ ਨਹੀਂ ਮਿਲ ਗਿਆ। ਪਾਸਪੋਰਟ ਵੀ ਤਦ ਹੀ ਮਿਲਦਾ ਉਸ ਕੰਟਰੀਆਂ ਜੇ ਤੁਸੀਂ ਇੱਥੇ ਕ੍ਰਾਈਮ ਨਹੀਂ ਕੀਤਾ, ਤੁਸੀਂ ਉੱਥੇ ਕੰਮ ਕੀਤਾ, ਉੱਥੇ ਦੀ ਲੈਂਗੁਏਜ ਸਿੱਖੀ ਹੈ, ਉੱਥੇ ਦਾ ਕੋਰਸ ਹੈਗਾ ਪੂਰਾ ਕੀਤਾ, ਫਿਰ ਇੱਥੇ ਇੰਗਲੈਂਡ ਮੂਵ ਹੋਏ। ਹੁਣ ਇੰਗਲੈਂਡ ਇਸ ਵਕਤ ਬ੍ਰੈਗਜ਼ਿਟ ਤੋਂ ਬਾਅਦ ਕੋਈ ਚਾਂਸ ਨਹੀਂ ਹੈਗਾ ਮੂਵ ਹੋਣ ਦਾ। ਉਹ ਫਿਰ ਜਿਹੜੇ ਲੋਕ ਉੱਥੇ ਨਹੀਂ ਪਸੰਦ ਕਰਦੇ ਸੀ ਜਾਂ ਜਿਹੜੇ ਸੋਚਦੇ ਸੀ ਇਨਕਮ ਘੱਟ ਏ, ਉਹ ਕੋਈ ਬੈਲਜੀਅਮ ਚਲਾ ਗਿਆ, ਕੋਈ ਜਰਮਨੀ ਚਲਾ ਗਿਆ, ਕੋਈ ਫਰਾਂਸ ਆ ਗਿਆ, ਕੋਈ ਆਸਟਰੀਆ ਚਲਾ ਗਿਆ। ਯਾਨੀ ਕਿ ਯੂਰਪ ਦੇ 27-28 ਕੰਟਰੀਆਂ 'ਚ ਅਲੱਗ-ਅਲੱਗ ਦੇਸ਼ਾਂ 'ਚ ਲੋਕ ਚਲੇ ਗਏ ਵੇ। ਕਈ ਲੋਕ ਪੁਰਤਗਾਲ 'ਚ ਖੁਸ਼ ਏ, ਉਹਨਾਂ ਨੇ ਆਪਣਾ ਬਿਜ਼ਨਸ ਕਰ ਲਿਆ ਹੈ। ਕਈ ਲੋਕ ਇਟਲੀ 'ਚ ਖੁਸ਼ ਹੈਗੇ ਵੇ।
ਕਈ ਉੱਥੋਂ ਇੱਥੇ ਆ ਕੇ ਇੰਗਲੈਂਡ 'ਚੋਂ ਵੀ ਵਾਪਸ ਚਲੇ ਗਏ ਸੀ, ਕਹਿੰਦੇ ਨਹੀਂ, ਸਾਡੇ ਵਾਸਤੇ ਇਟਲੀ ਚੰਗਾ ਹੈਗਾ, ਉਹ ਸਸਤਾ ਬੜਾ ਹੈਗਾ। ਕਈ ਲੋਕ ਪੁਰਤਗਾਲ ਚਲੇ ਗਏ ਵਾਪਸ, ਉਹ ਕਹਿੰਦੇ ਨਹੀਂ, ਸਾਡੀ ਫੈਮਿਲੀ ਉੱਥੇ ਵੇ, ਉੱਥੇ ਹੀ ਆਪਣਾ ਕੋਈ ਨਾ ਕੋਈ ਕਾਰੋਬਾਰ ਕਰ ਲਾਂਗੇ, ਅਸੀਂ ਇੰਗਲੈਂਡ 'ਚ ਵੀ ਨਹੀਂ ਰਹਿਣਾ, ਕਿਉਂਕਿ ਇੰਗਲੈਂਡ 'ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਅੱਜ ਕੱਲ੍ਹ ਚਾਂਸ ਨਹੀਂ ਹੈਗੇ ਪੱਕੇ ਹੁੰਦੇ ਹੈਗੇ। ਅਤੇ ਕਈਆਂ ਨੂੰ ਇੱਥੇ ਨੋਟਿਸ ਮਿਲੇ ਸੀ, ਕਿਉਂਕਿ ਉਹਨਾਂ ਨੇ ਬਾਅਦ 'ਚ ਅਪਲਾਈ ਕੀਤਾ ਸੀ ਅਤੇ ਉਹਨਾਂ ਨੂੰ ਨਾ ਹੋ ਗਈ, ਉਹ ਇੱਥੇ ਰਹਿ ਨਹੀਂ ਸਕਦੇ, ਹਾਂ ਘੁੰਮਣ ਫਿਰਨ ਆ ਸਕਦੇ ਵੇ। ਬਾਕੀ ਜਿੰਨਾ ਕੋਈ ਯੂਰਪ ਦੇ ਦੇਸ਼ ਦਾ ਪਾਸਪੋਰਟ ਆ ਜਾਂਦਾ, ਉਹਨਾਂ ਵਾਸਤੇ ਹਰ ਦੇਸ਼ ਵਧੀਆ ਹੈਗਾ। ਕਮਾਈ ਦਾ ਥੋੜ੍ਹਾ ਜਿਹਾ ਫਰਕ ਹੈਗਾ। ਜੇ ਥੋੜ੍ਹੀ ਕਿਸੇ ਮੁਲਕ 'ਚ ਕਮਾਈ ਜ਼ਿਆਦਾ ਹੁੰਦੀ, ਉੱਥੇ ਸੱਜਣੋ ਨਾਲ ਟੈਕਸ ਵੀ ਜ਼ਿਆਦਾ ਹੈਗਾ, ਖਰਚਾ ਵੀ ਜ਼ਿਆਦਾ ਹੈਗਾ। ਹਾਂ, ਇੰਗਲੈਂਡ 'ਚ ਇੱਕ ਗੱਲ ਹੈਗੀ ਵੀ ਇੱਥੇ ਦਿਹਾੜੀਆਂ ਦਾ ਕੰਮ ਹੈਗਾ ਜੀ। ਇੱਥੇ ਜੇ ਤੁਹਾਨੂੰ ਕੰਮ ਮਿਲ ਗਿਆ, ਤੁਸੀਂ ਭਾਵੇਂ ਸੱਤੇ ਦਿਨ ਕੰਮ ਕਰੀ ਜਾਓ, ਸੈਚਰਡੇ ਵੀ ਕਰੀ ਜਾਓ, ਸੰਡੇ ਵੀ ਕਰੀ ਜਾਓ। ਤੁਹਾਨੂੰ ਇੱਥੇ ਇਹੋ ਜਿਹੇ ਲੋਕ ਮਿਲਣਗੇ ਜਿਨ੍ਹਾਂ ਨੇ ਆਪਣੇ ਘਰ ਵੀ ਬਣਾ ਲਏ ਵੇ, ਦੋ ਦੋ, ਤਿੰਨ ਤਿੰਨ, ਚਾਰ ਚਾਰ ਘਰ ਰੱਖੇ ਹੋਏ, ਪੂਰੇ ਫਰੀ ਹੋ ਗਏ ਹੋਏ, ਫਿਰ ਵੀ ਉਹ ਓਵਰ ਟਾਈਮ ਲਾਉਣ ਤੋਂ ਬਾਜ਼ ਨਹੀਂ ਆਉਂਦੇ। ਉਹ ਕਹਿੰਦੇ ਨਹੀਂ, ਓਵਰ ਟਾਈਮ ਲਾਉਣਾ, ਪੈਸੇ ਕਮਾਉਣੇ ਕਮਾਉਣੇ ਨੇ, ਭਾਵੇਂ ਜਿੰਨੀ ਮਰਜ਼ੀ ਸਿਹਤ ਵੀ ਟਾਈਟ ਹੋ ਜਾਏ, ਲੇਕਿਨ ਉਹ ਕੰਪੀਟੀਸ਼ਨ ਹੈਗਾ ਨਾ, ਇੱਕ ਦੂਜੇ ਨੂੰ ਵੇਖਦੇ ਵੇ। ਇੱਕ ਸਭ ਤੋਂ ਵੱਡਾ ਲਾਲਚ ਹੈਗਾ ਸੰਡੇ ਦਾ। ਜਦੋਂ ਸੰਡੇ ਕੰਮ ਕਰਦੇ ਵੇ, ਪੈਸੇ ਮਿਲਦੇ ਡਬਲ। ਉਹ ਫਿਰ ਇਸ ਕਰਕੇ ਸੋਚਦੇ ਵੀ ਸੰਡੇ ਵੀ ਲਗਾ ਲਈਏ। ਕੁਝ ਇਸ ਸਾਲ ਤੋਂ ਸਰਕਾਰ ਨੇ ਰੇਟ ਵਧਾ ਦਿੱਤਾ ਸੀ, 11 ਪਾਉਂਡ ਤੇ 44 ਪੈਨੀਆਂ ਕਰਤੀਆਂ ਸੀ। ਉਹਦੇ ਨਾਲ ਵੀ ਅੱਛੀ ਇਨਕਮ ਬਣ ਜਾਂਦੀ ਹੈ। ਬਾਕੀ ਦੋਸਤੋ, ਹਰ ਇੱਕ ਦਾ ਮਨ ਹੈਗਾ, ਜਿੱਥੇ ਉਹਦਾ ਖੁਸ਼ ਹੈਗਾ, ਉਹਨੇ ਉੱਥੇ ਹੀ ਕੰਮ ਕਰਨਾ ਹੈਗਾ। ਜੇ ਤੁਸੀਂ ਭਟਕਣਾ, ਉਹ ਤਾਂ ਕਿਤੇ ਵੀ ਪੂਰੀ ਨਹੀਂ ਹੋਣੀ, ਤੁਸੀਂ ਜਿੱਥੇ ਮਰਜ਼ੀ ਚਲੇ ਜਾਓ। ਬਾਕੀ ਜਿੱਥੇ ਆਪਣੇ ਬਹੁਤ ਜ਼ਿਆਦਾ ਲੋਕ ਹੁੰਦੇ ਨਾ, ਉੱਥੇ ਸਾਰੇ ਪੋਜ਼ੀਟਿਵ ਨਹੀਂ ਹੁੰਦੇ, ਨੈਗੇਟਿਵ ਬੜੇ ਹੁੰਦੇ ਜੇ। ਤੁਸੀਂ ਅਗਰ ਪੰਜਾਬੀਆਂ 'ਚ ਰਹਿਣਾ ਨਾ, ਤਾਂ ਤੁਹਾਨੂੰ ਨੈਗੇਟਿਵ ਬੜੇ ਪੇਸ਼ ਆਉਣਗੇ, ਹੈਲਪ ਵੀ ਬੜੇ ਆਪਣੇ ਕਰਦੇ ਵੇ, ਤੁਹਾਡੀ ਹੈਲਪ ਵੀ ਕਰ ਦੇਣਗੇ, ਮਦਦ ਵੀ ਕਰ ਦੇਣਗੇ, ਲੇਕਿਨ ਜਦੋਂ ਨੁਕਸਾਨ ਪਹੁੰਚਾਉਣ 'ਤੇ ਆਉਂਦੇ ਨਾ, ਉਦੋਂ ਫਿਰ ਪੰਜਾਬੀ ਵੀ ਕਿਸੇ ਤੋਂ ਘੱਟ ਨਹੀਂ ਹੈਗੇ। ਇਹ ਸਾਰਾ ਸੋਚ ਸਮਝ ਕੇ ਸਟੈਪ ਉਠਾਇਆ ਕਰੋ। ਹਾਂ, ਇੰਡੀਆ ਤੋਂ ਜਿਹੜੇ ਲੋਕ ਆ ਰਹੇ ਨਾ, ਉਹਨਾਂ ਨੂੰ ਇਹ ਸੋਚ ਕੇ ਆਉਣਾ ਚਾਹੀਦਾ ਵੀ ਕਾਹਲੇ ਪਿਆ ਕੰਮ ਨਹੀਂ ਜੇ ਬਣਨਾ। ਇੱਥੇ ਤੁਹਾਨੂੰ ਜ਼ਿੰਦਗੀ ਦੇ ਤੁਹਾਨੂੰ ਹੀ 5-7 ਸਾਲ, 8 ਸਾਲ ਖਰਾਬ ਕਰਨੇ ਪੈਣੇ, ਫਿਰ ਤੁਸੀਂ ਵੀ ਕਿਤੇ ਆਉਣ ਜਾਣ ਦੇ ਕਾਬਲ ਹੋਵੇ ਯੂਰਪ 'ਚ। ਜੇ ਤੁਸੀਂ ਵੇਖੋ ਵੇਖੀ ਆ ਜਾਓ ਵੀ ਮੇਰਾ ਰਿਸ਼ਤੇਦਾਰ ਸੈੱਟ ਹੈਗਾ ਅਤੇ ਮੈਂ ਵੀ ਅੱਜ ਹੀ ਸੈੱਟ ਆ ਜਾਵਾਂ, ਉਹ ਨਹੀਂ ਹੋਣਾ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਈ, ਸ਼ੇਅਰ ਕਰ ਦੇਣਾ। Thank you very much.